ਸਤਿ ਸ਼੍ਰੀ ਅਕਾਲ ਜੀ। ਪਿਛਲੇ ਕਈ ਦਿਨਾਂ ਤੋਂ ਨਿੰਮ ਬਾਰੇ ਵੀਡੀਓ ਵਾਇਰਲ ਹੋ ਰਹੀਆਂ ਕਿ ਨਿੰਮ ਆ ਜਿਹੜੀ ਇਸ ਵਾਰ ਨਵੇਂ ਸਿਰਿਓਂ ਨਹੀਂ ਫੁੱਟ ਰਹੀ, ਅਤੇ ਵਾਕਿਆ ਹੀ ਇਹ ਧਿਆਨ ਦੇ ਵਿੱਚ ਆਉਣ ਤੋਂ ਬਾਅਦ ਪਤਾ ਲੱਗਾ ਕਿ ਬਾਕੀ ਸਾਰੇ ਰੁੱਖ ਬੂਟੇ ਜਿਹੜੇ ਜਿਵੇਂ ਅਨਾਰ, ਡੇਕ ਅਤੇ ਹੋਰ ਬਾਕੀ ਜਿਹੜੇ ਬੂਟੇ ਆ, ਉਹ ਨਵੇਂ ਸਿਰਿਓਂ ਫੁੱਟ ਕਰਨੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਆ। ਜਿਵੇਂ ਆਪਣੇ ਅਮਰੂਦ ਲੱਗਾ ਹੋਇਆ, ਇਹਦੇ ਵੀ ਨਵੀਆਂ ਕਰੂੰਬਲਾਂ ਫੁੱਟ ਰਹੀਆਂ, ਅਤੇ ਬਾਕੀ ਜਿਹੜੇ ਆਪਣੇ ਸੱਤਪਤੀਆ ਹੋ ਗਿਆ, ਇਹਨੂੰ ਵੀ ਨਵੀਆਂ ਕਰੂੰਬਲਾਂ ਫੁੱਟ ਰਹੀਆਂ। ਅਤੇ ਜਿਹੜੀ ਨਿੰਮ ਆ, ਨਿੰਮ ਅਜੇ ਤੱਕ ਇਹਨੇ ਕੋਈ ਵੀ ਕਰੂੰਬਲ, ਕੋਈ ਵੀ ਪੱਤਾ ਨਵਾਂ ਇਹਨੂੰ ਨਹੀਂ ਲੱਗਣਾ ਸ਼ੁਰੂ ਹੋਇਆ। ਅਤੇ ਇਸ ਇਹ ਆਪਣੇ ਘਰੇ ਲੱਗੀ ਹੋਈ ਨਿੰਮ ਆ, ਅਤੇ ਇਸ ਤੋਂ ਇਲਾਵਾ ਆਪਣੇ ਸਾਹਮਣੇ ਮੈਂ ਤੁਹਾਨੂੰ ਦਿਖਾਉਂਦਾ, ਆਪਣੇ ਤਾਇਆ ਜੀ ਕੇ ਘਰੇ ਨਿੰਮ ਲੱਗੀ ਹੋਈ ਆ, ਉਹਨੂੰ ਵੀ ਅਜੇ ਤੱਕ ਕੋਈ ਵੀ ਪੱਤਾ, ਕੋਈ ਵੀ ਨਵੀਂ ਕਰੂੰਬਲ ਫੁੱਟਣੀ ਸ਼ੁਰੂ ਨਹੀਂ ਹੋਈ। ਕਹਿਣ ਦਾ ਭਾਵ ਹੈ ਕਿ ਉਸਨੇ ਨਵੇਂ ਸਿਰਿਓਂ ਫੁੱਟ ਨਹੀਂ ਕੀਤੀ। ਇਹਦਾ ਕਾਰਨ ਸੰਘਣੀ ਧੁੰਦ ਅਤੇ ਕੋਰਾ ਦੱਸਿਆ ਜਾ ਰਿਹਾ। ਹੋ ਸਕਦਾ ਉਹਦੇ ਨਾਲ ਕੋਈ ਇਹਦੇ 'ਤੇ ਅਸਰ ਪਿਆ ਹੋਵੇ, ਪਰ ਇਹ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਜਿਹੜੀ ਨਿੰਮ ਆ ਉਹ ਸਾਹਮਣੇ ਆਪਣੇ ਤਾਏ ਕੇ ਘਰੇ ਨਿੰਮ ਲੱਗੀ ਹੋਈ ਆ, ਉਹਨੂੰ ਵੀ ਕੋਈ ਵੀ ਪੱਤਾ ਨਹੀਂ ਲੱਗਾ, ਕੋਈ ਵੀ ਕਰੂੰਬਲ ਨਹੀਂ ਫੁੱਟੀ। ਅਤੇ ਵਧੀਆ ਛਾਂ ਜਿਹੜੀ ਇਹ ਆਪਾਂ ਨੂੰ ਨਿੰਮ ਦਿੰਦੀ ਆ। ਇੱਕ ਆਪਣੇ ਇੱਧਰ ਸਭ ਤੋਂ ਪੁਰਾਣੀ ਨਿੰਮ ਆ, ਸਭ ਤੋਂ ਵੱਡੀ ਨਿੰਮ, ਅਤੇ ਇਹ ਐਤਕੀ ਛੰਗਾ ਦਿੱਤੀ ਗਈ ਸੀ, ਇਹਨੂੰ ਵੀ ਕੋਈ ਵੀ ਪੱਤਾ, ਕੋਈ ਵੀ ਕਰੂੰਬਲ ਨਹੀਂ ਫੁੱਟੀ। ਜੇ ਤੁਹਾਨੂੰ ਕਿਸੇ ਨੂੰ ਇਸ ਦਾ ਕਾਰਨ ਪਤਾ ਹੋਏ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਕਿਉਂਕਿ ਇਹ ਜਿਹੜੇ ਦਰੱਖਤ ਆ ਇਹਨਾਂ 'ਤੇ ਬਹੁਤ ਸਾਰੇ ਪੰਛੀ ਆ ਕੇ ਰਹਿੰਦੇ ਆ। ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ।